ਕੀ ਨਾਮ ਬਾਪੂ ਜੀ?
ਬਲਰਾਜ ਸਿੰਘ।
ਕਿਹੜਾ ਪਿੰਡ ਆ?
ਭਿੱਖੀਵਿੰਡ।
ਜਿਹੜੇ ਮੁੰਡੇ ਦੀ ਨਸ਼ੇ ਦੇ ਟੀਕੇ ਨਾਲ ਮੌਤ ਹੋਈ, ਕੀ ਲੱਗਦਾ ਤੁਹਾਡਾ?
ਮੇਰਾ ਮੁੰਡਾ ਹੈ।
ਕੀ ਨਾਂ ਹੈ ਉਹਦਾ?
ਗੁਰਪਿੰਦਰ।
ਕਦੋਂ ਦਾ ਬਾਪੂ ਜੀ ਨਸ਼ਾ ਕਰਦਾ ਸੀ?
ਇਹ ਬਾਬਾ ਚਿਰ ਦਾ ਕਰਦਾ ਸੀ, ਜਦ ਮਸ਼ੀਨਾਂ ਚਲਾਉਂਦਾ ਹੈ, ਸਭ ਕੁਝ ਕਰਦਾ ਹੈ। ਕੁੜੀਆਂ ਨੇ ਛੱਡਿਆ ਨਹੀਂ ਨਸ਼ਾ। ਇਹਨੇ ਗੋਲੀ ਗੱਟਾ ਸੋ ਤਰੀਕ ਤੋਂ ਪਰਸੋਂ ਆਇਆ ਉਹਦੇ ਪਰਸੋਂ।
ਤੇ ਕਦੋਂ ਡੈਥ ਕਦੋਂ ਹੋਈ ਹੈ?
ਪਤਾ ਹੀ ਨਹੀਂ ਸਾਨੂੰ, ਅੱਜ ਪਰ ਦਿਨੇ ਪਤਾ ਲੱਗਾ, ਸਾਨੂੰ ਦਿਨੇ ਪਤਾ ਲੱਗਾ ਕੋਈ। ਕੱਲ ਲੈ ਕੇ ਬੈਗ ਤੇ ਉੱਥੇ ਹੱਟੀ ਰੱਖ ਕੇ ਤੇ ਮੁੜ ਕੇ।
ਡੈਥ ਟੀਕਾ ਲਾਉਣ ਨਾਲ ਹੋਈ ਬਾਪੂ ਜੀ?
ਪਤਾ ਨਹੀਂ ਇਹ ਕਦੋਂ ਹੋਈ, ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ, ਕਦੇ ਨਾ ਹੋਈ, ਕਦੇ ਨਹੀਂ।
ਕਿੰਨੇ ਬੱਚੇ ਕਿੰਨੇ ਇਹਦੇ? ਵਿਆਹਿਆ ਸੀਗਾ?
ਇੱਕੋ ਬੱਚਾ ਵਾ, ਪੋਤਰਾ ਮੇਰਾ।
10 ਸਾਲ ਦਾ?
ਆ 10 ਸਾਲ ਦਾ।
ਤੇ ਕੰਮ ਕਾਰ ਇਹ ਕੀ ਕਰਦਾ ਸੀਗਾ?
ਇਹ ਮਸ਼ੀਨਾਂ ਚਲਾਉਂਦਾ, ਕਰੇਨਾਂ ਜੀ ਉੱਥੇ ਚਲਾਉਂਦਾ, ਸਭ ਕੰਮ ਜਾਣਦਾ, ਸਾਰੇ ਕੰਮ, ਗੱਡੀਆਂ ਗੁੱਡੀਆਂ। ਜਦ ਦੇਣਾ ਹੀ ਕੱਖ ਨਹੀਂ, ਕਰ ਦਿੱਤਾ ਹੀ ਕੱਖ ਨਹੀਂ ਇਹਨੇ।
ਕੀ ਨਾਮ ਹੈ ਜੀ ਆਪਣਾ?
ਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਬੇਗੇਪੁਰੇ ਜੀ।
ਜਿਹੜਾ ਨੌਜਵਾਨ ਦੀ ਨਸ਼ੇ ਨਾਲ ਡੈਥ ਹੋਈ, ਕੀ ਲੱਗਦਾ ਤੁਹਾਨੂੰ?
ਇਹ ਮੇਰੇ ਜੀਜਾ ਜੀ ਹੈ ਜੀ।
ਕੀ ਨਾਮ ਹੈ?
ਗੁਰਪਿੰਦਰ ਸਿੰਘ ਜੀ।
ਡੈਥ ਕਿੱਦਾਂ ਹੋਈ ਹੈ?
ਡੈਥ ਨਸ਼ੇ ਦੀ ਓਵਰਡੋਜ਼ ਲਾਉਣ ਦੇ ਨਾਲ ਜੀ।
ਕਦੋਂ ਦਾ ਕਰਦਾ ਸੀ?
ਇਹ ਬੜਾ ਚਿਰ ਦਾ, 12-13 ਸਾਲ ਤੋਂ ਬੜਾ ਯਾਰ, ਦੋ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਟੀਕੇ ਟੂਕੇ ਦਾਖਲ ਵੀ ਕਰਵਾਇਆ ਸੀ, ਪਰ ਨਹੀਂ ਸਮਝਿਆ ਗਿਆ ਇਹ।
ਤੇ ਫਿਰ ਕਿੱਦਾਂ ਪਤਾ ਲੱਗਦਾ ਵੀ ਡੈਥ ਹੋ ਗਈ?
ਇਹ ਫੋਨ ਗਿਆ ਜੀ ਸਵੇਰੇ।
ਤੇ ਜਦੋਂ ਫਿਰ ਤੁਸੀਂ ਕੋਲ ਗਏ, ਫਿਰ ਡੈੱਡ ਬੋਡੀ 'ਚ ਲਾਗੇ ਕੋਈ ਟੀਕੇ, ਸਰਿੰਜਾਂ?
ਸਰਿੰਜਾਂ ਵਗੈਰਾ ਪਈਆਂ ਸੀਗੀਆਂ ਸਾਰਾ ਜੀ।
ਸਰੀਰ ਆਕੜਿਆ ਪਿਆ?
ਸਰੀਰ ਆਕੜਿਆ ਪਿਆ, ਉਦਾਂ ਹੀ ਅਜੇ ਵੀ ਉਦਾਂ ਹੀ ਹੈ ਜੀ।
ਤੇ ਹੁਣ ਥਾਣੇ ਆਏ ਸੀ ਕਿ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਹਾਂਜੀ, ਪੁਲਿਸ ਕਾਰਵਾਈ, ਕਾਨੂੰਨੀ ਕਾਰਵਾਈ।
ਕੀ ਮੰਗ ਕਰਦੇ ਜੋ ਨਸ਼ੇ?
ਮੰਗ ਇਹ ਕਰਦੇ ਆ ਵੀ ਇਹ ਨਸ਼ਾ ਇਹਨੂੰ ਬੰਦ ਕਰਕੇ, ਵੇਖੋ ਕਈ ਘਰ ਬਰਬਾਦ ਹੋ ਚੁੱਕੇ ਆ, ਇਸ ਨੂੰ ਜਿਹੜਾ ਵਾ ਉਹ ਮਤਲਬ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।
ਸਰ, ਇੱਕ ਭਿੱਖੀਵਿੰਡ ਪਿੰਡ ਦੇ ਵਿੱਚ ਨੌਜਵਾਨ ਦੀ ਨਸ਼ੇ ਨਾਲ ਮੌਤ ਹੋਈ ਹੈ ਸਰ, ਕੀ ਨਾਂ ਆ, ਕੀ ਪਹਿਚਾਣ ਹੋਈ ਤੇ ਸਰ ਕਿੱਥੋਂ ਜਿਹੜੀ ਇਹ ਡੈੱਡ ਬੋਡੀ ਮਿਲੀ ਹੈ?
ਹਾਂ, ਸਵੇਰੇ ਇਨਫੋਰਮੇਸ਼ਨ ਆਈ ਸੀ ਕਿ ਇਦਾਂ ਡਰੇਨ ਦੇ ਲਾਗੇ ਇੱਕ ਡੈੱਡ ਬੋਡੀ ਪਈ ਆ ਤੇ ਜਦੋਂ ਜਾ ਕੇ ਚੈੱਕ ਕੀਤਾ ਇਹਦਾ, ਇਹਦੇ ਪੈਂਟ ਦੇ ਵਿੱਚੋਂ ਸਾਨੂੰ ਪਰਸ ਮਿਲ ਗਿਆ। ਪਰਸ ਦੇ ਵਿੱਚੋਂ ਇਹਦਾ ਮੋਬਾਈਲ ਨੰਬਰ ਕੰਟੈਕਟ ਲੱਭ ਗਿਆ ਸੀ, ਇਹਦੇ ਘਰਦਿਆਂ ਨੇ ਕੰਟੈਕਟ ਕੀਤਾ। ਇਹਦਾ ਸਾਲਾ ਹੈ ਇੱਥੇ ਸ਼ਹਿਬਾਜ਼ਪੁਰ ਦੇ ਲਾਗੇ ਬੇਗੇਪੁਰ ਦਾ, ਉਹਦੇ ਨਾਲ ਕੰਟੈਕਟ ਹੋਇਆ ਸੀ, ਉਹ ਆ ਗਏ ਮੌਕੇ ਦੇ ਉੱਤੇ। ਇਹਦੀ ਪਹਿਚਾਣ ਹੋਈ ਆ ਗੁਰਪਿੰਦਰ ਸਿੰਘ ਸਨ of Balraj Singh ਤੇ ਭਿੱਖੀਵਿੰਡ ਦਾ ਰਹਿਣ ਵਾਲਾ, 30-35 ਸਾਲ ਦੀ ਇਹਦੀ ਉਮਰ ਹੈ। ਤੇ ਇਹ ਵੀ ਪਤਾ ਲੱਗਾ ਕਿ ਮਾੜਾ ਮੋਟਾ ਨਸ਼ਾ ਨੁਸ਼ਾ ਵੀ ਕਰਦਾ ਸੀ। ਵੈਸੇ ਜੀਸੀਬੀ ਆਪਰੇਟਰ ਹੈ, ਜਲੰਧਰ ਕਿਸੇ ਕੰਪਨੀ 'ਚ ਕੰਮ ਕਰਦਾ।
ਤੇ ਕੋਈ ਸਰ ਲਾਗੋਂ ਕੋਈ ਸ਼ੱਕੀ, ਜਿਵੇਂ ਮੰਨ ਲਓ ਸਿਰਿੰਜ ਵਗੈਰਾ ਉਹ ਮਿਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਸੱਟ ਪੇਟ ਨਹੀਂ ਹੈ, ਬਿਲਕੁਲ ਠੀਕ ਠਾਕ ਹੈ।
ਹੁਣ ਪੁਲਿਸ ਕੀ ਕਾਰਵਾਈ ਕੀ ਕੀਤੀ ਹੈ? 174?
ਹੁਣ ਇਹਦੀ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ।
ਕਮ ਸੇ ਕਮ ਇਹਦਾ ਕਾਜ਼ ਆਫ ਡੈਥ ਪਤਾ ਲੱਗੇ ਸਾਨੂੰ, ਉਹਦੇ ਬਾਅਦ ਪ੍ਰੋਸੀਡ ਔਨ ਕਰਾਂਗੇ।